ਟਾਈਮ ਨਾਲ ਚੱਲ ਜੀ ਟ੍ਰੈਡਮਿਲ ਤੇ।
ਆਹ ਵੀ ਟ੍ਰੈਡਮਿਲ ਹੀ ਆ।
ਔਲੇ ਜਿੰਨੇ ਮਰਜ਼ੀ ਬਣਾ ਬਣਾ ਪੀਵੀ ਜਾਂ ਜਿੰਨੇ ਮਰਜ਼ੀ।
ਮੈਂ ਤਾਂ ਸਕਿਨ ਨਹੀਂ ਪੀਣੀ, ਹੇਅਰ ਨਹੀਂ ਪੀਣੀ।
ਤੂੰ ਬੱਸ ਕਰ, ਵਿਆਹ ਹੋ ਗਿਆ, ਕੋਈ ਸਕਿਨ ਨਹੀਂ, ਕੋਈ ਹੇਅਰ ਨਹੀਂ। ਇਹ ਤੋਂ ਬਾਅਦ ਤੇਰਾ ਫਿਊਚਰ ਆ ਬੈਠਾ ਐ, ਰੋਟੀਆਂ ਹੀ ਲਾਉਣੀਆਂ ਬਸ ਹੁਣ।
ਧੁੰਦ ਬਹੁਤ ਆ ਬਾਈ ਤੇ ਠੰਡ ਤੋਂ ਬਚੋ, ਆਦੇ ਪੂਰੇ ਕੱਪੜੇ ਪਾ ਕੇ ਆਇਆ ਕਰੋ।
ਜਾਣ ਕੇ ਕਾਲੀਆਂ ਜਰਾਬਾਂ, ਕਾਲੀਆਂ ਲੱਤਾਂ ਵਿਖਾਉਣੀਆਂ, ਵਿਖਾ ਕਾਲੀਆਂ ਲੱਤਾਂ, ਕਾਲੀਆਂ ਜਰਾਬਾਂ।
ਯਾਰ ਮੈਨੂੰ ਚੇਤਾ ਨਹੀਂ ਵੈਸੇ, ਤੂੰ ਆਪ ਦੱਸਤਾ। ਮੈਂ ਤੈਨੂੰ ਇਹ ਦੱਸ ਰਿਹਾ ਪਜਾਮਾ ਪਾ ਗਿਆ, ਮੈਂ ਤਾਂ ਇਹ ਕਹਿਣ ਲੱਗਾ ਸੀਗਾ, ਪਰ ਮੈਨੂੰ ਪਤਾ ਕਾਲਾ ਪਜਾਮਾ ਪਾਇਆ ਤੂੰ।
ਇਹ ਸਕਿਨ ਹੀ ਪਾਇਆ ਭਾਊ।
ਚਲੋ ਜੀ, ਅਗੇ ਜਿਮ ਸ਼ਿਮ ਲਾ ਲਈ ਆ, ਜਿੱਦਣ ਉਹ ਸਰੀਰ ਬਣ ਗਿਆ ਉਹ ਬਸ।
ਉਦੋਂ ਇਹ ਸਾਲਾ ਇਹਨੂੰ ਪੱਟ ਕੇ ਇਹਨੂੰ ਖਿਲਾਰ।
ਆਪ ਖੜ ਜਾਣਾ ਬੋਦਨ ਕਿਰਾਇਆ ਲਿਆ ਕਰਨਾ ਇਹਨਾਂ ਤੋਂ। ਬਾ ਉਹ ਚੱਕੋ ਜੀ, ਉਹ ਜਾਂਦੇ ਜੀ।
ਅੱਜ ਬਾਂਹ ਦੇ ਨਾਲ ਦੀ ਰਿਕਾਰਡਿੰਗ ਆ ਗਈ ਮੇਰੇ ਕੋਲ।
ਫੇਰ ਆ ਗਈ। ਇਹ ਹਟਦਾ ਹੀ ਨਹੀਂ ਯਾਰ, ਵਿਆਹ ਹੋਣ ਵਾਲਾ ਇਹਦਾ, ਕਰਦਾ ਕੀ ਆ ਇਹ? ਬਹੁਤ ਜ਼ਰੂਰੀ ਚੀਜ਼ ਆ ਤੇ ਪੀਆ ਕਰੋ ਇਹ। ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਅੱਜ ਦਾ ਗਿਆਨ ਇਹੀ ਆ, ਕੱਲ ਦਾ ਗਿਆਨ ਕੱਲ ਵੇਖਾਂਗੇ। ਓਕੇ ਬਾਏ ਗਾਇਸ, ਮਿਲਦੇ ਆ, ਸਤਿ ਸ੍ਰੀ ਅਕਾਲ। ਇਹਦੇ ਭੂਤ ਆ ਗਈ ਲੱਗਦਾ ਸ਼ੀਸ਼ੇ ਨੂੰ, ਹੋ ਗਈ ਗੱਲ ਹੈ।
ਬੰਦ ਹੀ ਨਹੀਂ ਹੁੰਦਾ ਵੇ ਸ਼ੀਸ਼ਾ।
ਹੋ ਜਾਣਾ, ਹੋ ਗਿਆ।
ਆਹ ਵਾਲਾ ਬਾਈ ਸੀ ਚਾਬੀ ਵੀ ਕੱਢੀ ਹੈ ਕੋਈ ਐ ਨਾ ਐ ਦਾ ਯਾਰ, ਰੀਸਟਾਰਟ ਕਰਨਾ ਪੈਣਾ ਇਹਨੂੰ।
ਰੀਸੈਟ ਮਾਰ ਗੱਡੀ, ਗੱਡੀ ਰੀਸੈਟ। ਕੋਈ ਕੋਨੇ ਕੋਨੇ ਸ਼ੀਸ਼ਾ ਨਹੀਂ ਲੱਗਦਾ। ਚੱਲ ਹੋਊ ਹੁਣ। ਉਹ ਐ ਥੋੜਾ ਜਾਣ ਦੇ ਇੱਕ ਯਾਰ, ਆਟੋ ਆਏ, ਆਟੋਮੈਟਿਕ ਹੈਗਾ, ਹੋ ਜਾਣਾ। ਚੱਲ ਵੈਰੀ ਗੁੱਡ। ਇਹਨੂੰ ਕੀ ਹੋ ਗਿਆ ਸ਼ੀਸ਼ੇ ਨੂੰ? ਠੰਡ 'ਚ ਮਰਾਂਗੇ ਮਾਮਾ, ਧੁੰਦ ਬਹੁਤ ਆ। ਚੱਲ ਹੋਊਗਾ ਹੁਣ, ਕਰ ਕਰ ਹੁਣ। ਮੈਂ ਨੱਪੀ ਰੱਖੀ ਇਹਨੂੰ, ਫੜੀ ਰੱਖ, ਫੜੀ ਰੱਖ। ਓਏ ਉਹਨੂੰ ਡੈਡੀ ਨੂੰ ਵੀ ਫੋਨ ਦੀ ਡਿਮਾਂਡ ਪੂਰੀ ਹੋ ਗਈ ਆ। ਡੈਡ ਦੋ ਕੁ ਤਿੰਨ ਹੋ ਗਏ ਡੈਡੀ ਕੋਲ। ਠੀਕ ਆ, ਖੁਸ਼ ਹੁਣ? ਓਕੇ।
ਮੈਂ ਤਾਂ 90 ਆਇਆ ਤੇ ਪਹਿਲਾਂ ਹੀ ਲੈਤਾ, ਲੋਕ ਹੀ ਨਹੀਂ ਹੋਇਆ।
ਮੈਂ ਸਮੈਤ ਲੈ ਕੇ ਦਿੱਤੇ ਨਾਲ ਆਵੇ।
ਇਹ ਵੇਲਾ ਲਾਂਚ ਨਹੀਂ ਆਇਆ ਤੇ ਫੋਨ ਪਹਿਲਾਂ 90।
ਮੈਂ ਵੀ ਨਾਲ ਆਈਆਂ ਵੇ।
ਮੰਮੀ ਵੇਲਾ ਕੀ ਕਹੀ ਜਾਂਦੀ ਡੈਡੀ।
ਤੇ ਮੈਂ ਵੀ ਨਾਲ ਆਈਆਂ।
ਮੈਂ ਤਾਂ 90 ਮਿਲ ਗਿਆ।
ਇਹਦਾ 18 ਹੋਣਾ ਵਾ।
18 ਰਹਿਣ ਦੇ ਚਲੋ।
ਆ ਸਿੱਧਾ 19 ਦਾ। ਇਹ ਲਾਂਚ ਹੋਣ ਤੋਂ ਪਹਿਲਾਂ ਹੀ ਲੈਤਾ ਆਪਾਂ ਹਜੇ।
ਇਹ ਤਾਂ ਜੇ ਮੋਦੀ ਕੋਲ।
ਇਹ ਮੋਦੀ ਕੋਲ ਨਹੀਂ ਪਹੁੰਚੇ, ਮੇਰੇ ਕੋਲ ਪਹਿਲੇ ਪਹੁੰਚ ਗਏ।
ਲਓ ਜੀ, ਠੀਕ ਓਕੇ ਹੁਣ।
ਠੀਕ ਹੈ।
ਚੱਕ ਬਾਈ।
ਧੰਨਵਾਦ ਬਹੁਤ ਬਹੁਤ ਤੇਰਾ ਭਰਾ।
ਮਿਹਰਬਾਨੀ। ਵਧੀਆ ਵਧੀਆ ਵੱਡੇ ਵੱਡੇ ਫੋਨ ਲੈਣ ਤੋਂ ਪਹਿਲਾਂ, ਵਿਆਹ ਤੋਂ ਪਹਿਲਾਂ ਪਹਿਲਾਂ ਇਹਨੇ ਸਾਰਿਆਂ
ਇਹ ਸੰਭਾਲਣੇ ਔਖੇ ਆ ਯਾਰ, ਜੇ ਗਵਾਚ ਗਿਆ ਵੀ ਉੱਤੇ ਇਹਨਾਂ ਦਾ ਇੰਸ਼ੋਰੈਂਸ ਕਰਾਇਆ
ਉਹ ਜਿਹੜਾ ਪੈਸੇ ਵਾਲਾ ਵਿਆਹ ਥੋੜਾ ਤੇ ਟਾਈਮ ਫੜਨਾ, ਇੱਕ ਬੰਨੇ ਆ ਦੋਨੋਂ ਫੋਨ ਹੀ ਬੜੀ।
ਨਹੀਂ, ਇੰਸ਼ੋਰੈਂਸ ਕਰਾ ਲੈਣੀ।
ਇੰਸ਼ੋਰੈਂਸ ਕਰਾ ਲੈ, ਜਿਹੜੇ ਮਹਿੰਗੇ ਫੋਨ ਐ ਬਾਅਦ ਚੋਂ।
ਕਿ ਆ ਮੁੜ ਕੇ ਗਵਾਚ ਕੇ ਲੱਭਣੇ ਨਹੀਂ ਭਰਾ।
ਮੈਂ ਲਾਇਆ ਕਿ ਨਹੀਂ ਇਹ ਲੇਡੀ ਟ੍ਰੈਡਮਿਲ ਲਾਇਆ ਕਿ ਨਹੀਂ ਗੁਰਦੀਪ?
ਨਹੀਂ।
ਚੱਲ ਚੱਲ ਗਿਆ ਜਾ।
ਅਜੇ ਨਹੀਂ, ਠਹਿਰ ਕੇ।
ਕਿਉਂ ਠਹਿਰ ਕੇ ਕੀ ਆ?
ਠਹਿਰ ਕੇ ਸਰੀਰ 'ਚ ਖੂਨ ਜੇ ਦੌੜ ਪੈਂਦਾ।
ਹੈਂ, ਚੱਲ ਚੱਲ, 6 ਵਜੇ ਦੀ ਉੱਠੀ ਨਾ, ਚੱਲ।
ਹਜੇ ਨਹੀਂ।
ਆਵਾਜ਼ ਬਦਲਦੀ ਜਾਣੀ ਵੇਖੀ, ਹਜੇ ਨਹੀਂ, ਹੁਣ ਹੋਰ ਬਦਲ ਜਾਣੀ ਆ।
ਦੰਦ ਨਾ ਕੱਢ ਮੰਮੀ, ਚੱਲ ਚੱਲੀਏ, ਆ ਜਾ।
ਜਦੋਂ ਨਹੀਂ ਤੇ ਨਹੀਂ ਅਜੇ।
ਹਾਂ, ਸਮਝਿਆ ਕਰੋ ਗੱਲ ਨੂੰ।
ਕਰਕੇ ਤੈਨੂੰ ਕਹਿੰਨੀ ਆ।
ਉਹ ਮੁੰਡਾ ਮੈਨੂੰ ਕਹਿੰਦਾ ਪੈਸੇ ਮੈਂ ਤੈਨੂੰ ਪਾ ਦੇਣਾ ਬੱਡੂ ਵਾਲਾ, ਕਿੰਨੇ ਪੈਸੇ ਬਣੇ ਦੱਸੀ?
ਐਵੇਂ ਕਿਵੇਂ ਬਣੇ ਆ? ਅਸੀਂ ਨਹੀਂ।
ਗੂਗਲ ਪੇ ਮੈਨੂੰ ਕਰ ਦੂੰ, ਕਿੱਡੀ ਗੱਲ ਆ।
ਨਹੀਂ ਜੀ, ਐਵੇਂ ਕਿਵੇਂ?
ਮੈਂ ਕੁੜੀ ਨੂੰ ਮੈਸੇਜ ਕਰ ਦਿੰਦੀ, ਭਾਈ ਸਾਡੇ ਸਕੈਨਰ ਆ ਤੇ ਇੱਥੇ ਪੈਸੇ ਪਾ।
ਹਾਂ, ਇਹਦੇ ਪੈਸੇ ਪਾਓ ਅਮਨ ਜਾ।
ਇੰਨੇ ਬਣ ਗਏ, ਮੈਂ ਹੁਣੇ ਮੈਸੇਜ ਕਰਦੀ, ਰੁਕ ਜਾ।
ਨਹੀਂ Prabh, ਆ ਫੋਨ ਕਿੰਨੇ ਚਲਾਇਆ?
ਮੈਂ ਚਲਾਇਆ। ਕਿਉਂ, 5 ਮਿੰਟ ਚਲਾਉਣ ਨਾਲ ਕੋਈ ਲੋੜਾ ਆ ਜਾਂਦਾ ਇੱਥੇ? ਆਪ ਤਾਂ 24 ਘੰਟਾ ਫੋਨ ਤੇ ਲੱਗੇ ਰਹਿੰਦੇ ਆ। ਮੈਂ ਵੇਖ ਲਿਆ ਤੇ ਉੱਥੇ ਅੱਗ ਲੱਗ ਜਾਂਦੀ ਤੁਹਾਨੂੰ, ਉਹਦੇ ਹੀ ਤੁਹਾਨੂੰ ਪਤਾ ਨਹੀਂ ਕਿਹੜੀ ਵਾਸ਼ਨਾ ਆ ਜਾਂਦੀ ਹੈ ਤੇ ਪਿੱਛੇ ਪਿੱਛੇ ਆ ਜਾਂਦੇ ਆ। ਮੈਂ ਨਾਲੇ ਨਾ ਉਹਦੇ ਸਕੂਲ ਦੇ ਕੰਮ ਵੇਖਦੀ ਸੀ, ਹੁਣ ਆਪ ਲੱਭ ਕੇ ਤੇ ਮੈਂ ਪੈਨ ਪੁੰਨ ਚੱਕੋ ਤੇ ਕਾਪੀਆਂ ਚੱਕੋ ਤੇ ਕੰਮ ਕਰੋ ਹੁਣ ਮੇਰਾ। ਹਾਂਜੀ।
ਆ ਕੰਮ ਕਰ ਲੈ ਹਣ ਕੇ ਆਪਦਾ ਇੱਥੇ ਚੁੱਪ ਕਰਕੇ।
ਆਪ ਕਰਾਂ ਫਿਰ, ਮੈਂ ਤਾਂ ਸਕੂਲ ਦਾ ਕੰਮ ਲੱਭਦੀ ਸੀ। ਲੋੜਾ ਹੀ ਆ ਜਾਂਦਾ ਇੱਥੇ ਦਾ ਜੇ 5 ਮਿੰਟ ਫੋਨ ਫੜ ਲਿਆ। ਉਂਝ ਵੀ ਵਿਹਲਾ ਹੀ ਪਿਆ ਸੀ ਆ ਉਂਝ।
ਵੇਖਿਆ ਕਿੱਦਾਂ ਬੋਲਦੀ ਕੁੜੀ ਏ।
ਆ ਹੁੰਦੀਆਂ ਬੀਬੀਆਂ ਫਿਰੋਜ਼ਪੁਰ ਅੱਜ।
ਤੁਰੀਆਂ ਹੋਣੀਆਂ ਜੇ ਸੂਟ ਬਣਾ ਕੇ ਦੇਣੇ ਬੀਬੀਆਂ ਨੂੰ।
ਕਿਵੇਂ?
ਹਾਂ, ਮਹਿੰਗੇ ਮਹਿੰਗੇ ਸੂਟ ਬਣਾ ਕੇ ਦੇਣੇ ਅੱਜ ਬੀਬੀਆਂ ਨੂੰ।
ਆ ਹੁੰਦੀਆਂ ਫਿਰੋਜ਼ਪੁਰ ਦੀ ਧਰਤੀ ਤੇ ਆ ਬੀਬੀਆਂ ਆਉਂਦੀਆਂ, ਕਿੰਨੇ ਭੈਣਾਂ ਤੁਰੀਆਂ।
ਐ ਚਾਅ ਸਾਰੇ ਪੂਰੇ ਕਰ ਦੇਣੇ ਜਿੰਨੇ ਵੀ।
ਪੂਰੇ ਚਾਅ, ਪੂਰੇ ਚਾਅ। ਅੱਜ ਸ਼ਾਪਿੰਗ ਕਰਾ ਦੇਣੀ ਅੱਜ, ਮੈਂ ਕਿਹਾ ਲਾਲਾ ਲਾਲਾ ਕਰਾ ਦੇਣੀ ਅੱਜ ਬਾਜ਼ਾਰ 'ਚ। ਕਿੱਥੇ ਪਿਆਰਾ?
ਮੈਂ ਕਿਹਾ ਚੱਕ ਲਓ 10 10 15 15 ਸੂਟ।
ਆਹ ਜਾਂਦੇ ਪਿਆਰਾ ਡੀਪੂ, ਉੱਥੇ ਜਾਣਾ ਹੀ।
ਇਹ ਵੀ ਦੱਸਦੀ ਕੁਲਚੇ ਛੋਲੇ ਵਾਲਿਆਂ ਦੀ।
ਐਡੀ ਵਧੀਆ ਚੀਜ਼ ਖਵਾਉਣ ਲੱਗਿਆ, ਅਸੀਂ ਕਹਿੰਦਾ ਕੁਲਚੇ ਛੋਲੇ ਖਾਣੇ ਲੈ।
ਮੈਂ ਕਿਹਾ
ਆ ਵਧੀਆ ਚੀਜ਼ ਖਾਓ ਤੁਸੀਂ, ਹੈਲਥੀ। ਠੀਕ ਆ, ਸਿਹਤ ਦਾ ਧਿਆਨ ਰੱਖਣਾ ਤੁਹਾਡਾ।
ਅਸੀਂ ਤਾਂ ਲੰਘ ਚੱਲੇ ਤੇਰੀ ਮਾਸੀ।
ਨਾਲੇ ਤੁਹਾਡੀ ਸਿਹਤ ਦਾ ਧਿਆਨ, ਨਾਲੇ ਮੇਰੇ ਬਜਟ ਦਾ ਧਿਆਨ।
ਉਹ ਆਂਦਾ ਨਾਲੇ ਮੇਰੇ ਬੱਚੇ ਤਾਂ ਪੈਸੇ
ਨਹੀਂ ਬਾਈ, ਵਧੀਆ ਚੀਜ਼ ਖਾਵਾਂਗੇ ਬਾਈ, ਟੈਨਸ਼ਨ ਨਾ ਲਓ।
ਗੁੱਡ ਮਾਰਨਿੰਗ ਸਾਰੇ ਜਾਣਿਆਂ ਨੂੰ। ਤੇ ਪਤਾ ਹੀ ਹੋਣਾ ਠੰਡ ਬਹੁਤ ਜ਼ਿਆਦੀ ਆ, ਤੇ ਪਰ ਆਹ ਬੀਬੀਆਂ ਵੇਖ ਲਓ, ਇਹ ਤੜਕੇ ਨਾਲ ਹੀ ਆਣ ਕੇ ਬਹਿ ਜਾਂਦੀਆਂ। ਅੱਜ ਰੋਟੀਆਂ ਲਾਉਣ ਨਹੀਂ ਗਈਆਂ? ਜਾ ਕੇ ਆਪਦਾ ਚੁੱਲ੍ਹੇ ਕੋਲ ਬਹਿ ਕੇ ਚੁਗਲੀਆਂ ਕਰੋ।
ਰੋਟੀਆਂ ਦੇ ਟਾਈਮ ਰੋਟੀਆਂ ਲਾ ਲਾਂਗੇ, ਜਿਹੜਾ ਕੰਮ
ਇਹ ਫੋਨ ਤੇ ਚਾਰ ਪੰਜ ਜਣੀਆਂ, ਦੋ ਜਣੀਆਂ ਫੋਨ ਤੇ ਤਿੰਨ ਜੁੜ ਜਾਂਦੀਆਂ ਏ।
ਵਾਲੀ ਗੱਲ ਨਹੀਂ ਗੀ ਕੋਈ।
ਤੇ ਬਾਕੀ ਤਿੰਨ ਇੱਥੇ, ਇੱਕ ਚੌਥੀ ਇਹਨਾਂ ਦੀ ਉਹ ਕਦੇ ਚਾਹ ਲੈ ਆਉਂਦੀ, ਕਦੇ ਕੋਲੇ ਆਉਂਦੀ ਆ। ਫੁੱਲ ਐਂਟਰਟੇਨਮੈਂਟ ਵਾਲਾ ਕੰਮ ਬਣਿਆ ਹੋਇਆ ਵਾ, ਤੜਕੇ ਨਾਲ ਹੀ ਲੱਗ ਜਾਂਦਾ ਕੰਮ। ਬਸ ਠੀਕ ਆ ਜੀ।
ਕੰਮ ਕਰਦੇ ਪਏ ਕੋਈ ਵਿਹਲੇ ਨਹੀਂ ਬੈਠੇ ਤੇਰੇ ਵਾਂਗੂ।
ਜਿਵੇਂ ਬ੍ਰੇਕਫਾਸਟ ਨਹੀਂ ਬੰਦੇ ਨੂੰ ਤੜਕੇ ਤੜਕੇ ਚਾਹੀਦਾ ਵਧੀਆ ਜਿਹਾ, ਉਵੇਂ ਇਹਨਾਂ ਨੂੰ ਚੰਗੀਆਂ ਚੰਗੀਆਂ ਗੱਲਾਂ ਚਾਹੀਦੀਆਂ ਕਰਨ ਨੂੰ।
12 ਵਜੇ ਉੱਠ ਕੇ ਤੇ ਤੈਨੂੰ ਨਗੋਚਾਂ ਕਰਨੀਆਂ ਆ ਜਾਂਦੀਆਂ।
ਨਗੋਚਾਂ ਕੌਣ ਕਰਨ ਦਿਆ? ਤੇ ਤੇਰੀ ਆ ਕਿੱਦਣ ਦੀ ਪੂਰੀ ਨਹੀਂ ਹੋਈ, ਤੂੰ ਤਾਂ ਉਦਣ ਕਹਿੰਦੀ ਮੈਂ ਕੱਲ੍ਹ ਨੂੰ ਪਾਈ ਲੈ।
ਇਹ ਮੇਰੀ ਦੂਜੀ ਆ।
ਦੂਜੀ ਆ ਤੇ ਲੈ ਲੈ।
ਬੁਖਾਰ ਚੜ੍ਹ ਗਿਆ, ਤੱਕ ਬੁਖਾਰ ਹੀ ਨਹੀਂ ਲੱਥਾ।
ਬੁਖਾਰ ਹੁਣ ਠੀਕ ਆ, ਠੀਕ ਆ ਨਾ? 2 ਦਿਨ ਮੈਂ ਲੈ ਦੱਸ ਲੀਵ ਤੇ ਕਾਹਦਾ ਰਹਿ ਗਿਆ ਤੇ ਦੱਸ ਰੋਣਾ ਹੀ ਪੈ ਗਿਆ ਵੇਲਾ ਸਾਰੇ ਟੱਬਰ ਨੂੰ। ਆਪ ਸਾਰੀ ਦੁਪਹਿਰ ਉੱਥੇ ਐ ਮਰੀਆਂ ਮੱਝਾਂ ਵਾਂਗੂ ਪਈਆਂ ਰਹਿੰਦੀਆਂ ਆ।
2 ਦਿਨ ਲਾਈ, ਤੀਜੇ ਦਿਨ ਪੈ ਗਿਆ ਵਾ।
ਤੇਰੀ ਮੰਮੀ ਨੇ ਹੁਣ ਹੈ
ਤੂੰ ਕਹ ਦੱਸ।
ਜਦੋਂ ਰਾਤ ਨੂੰ ਮੋਮਸ ਮੰਗਾ ਕੇ ਖਾਂਦੀ। ਨਾਲੇ ਤੇਰੀ ਹੁਣ ਬਾਹਰ ਦਾ ਫੂਡ ਬੰਦ ਨਹੀਂ ਕੀਤਾ? ਉਦੋਂ ਮੋਮਸ ਨਹੀਂ ਆਏ ਸ਼ਾਮੀ ਰਾਤੀ? ਆਏ ਮੋਮਸ ਉਦੋਂ ਮੈਂ ਵੇ ਘਰੇ ਆਪਣੇ ਲਫਾ ਉਹ ਅਖਬਾਰ ਜਿਹਾ ਵੇਖਿਆ।
ਪਰਸੋਂ ਰਾਤ ਦੀ ਗੱਲ ਆ, ਪਰਸੋਂ ਰਾਤ ਵੇਖੇ ਮੈਂ।
ਸਮੋਸੇ ਆਏ ਸੀ।
ਸਮੋਸੇ ਵੇਖਿਆ, ਮੋਮੋਸ ਨਹੀਂ, ਸਮੋਸੇ।
ਖਾਦੇ ਸੀਗੇ।
ਸ਼ਾਮ ਦੀ ਗੱਲ ਆ। ਹਾਂ, ਸ਼ਾਮ ਦੀ ਗੱਲ ਆ, ਵੇਖੇ ਮੈਂ। ਬੱਬੇ ਮੰਨੇ ਹਟਦੀ ਨਹੀਂ ਇਹ ਬਾਹਰੋਂ ਖਾਣਾ। ਵੇਖ ਲਾ।
ਹੋਰ ਐਵੇਂ ਝੂਠ ਬੋਲੀ ਜਾਂਦਾ।
ਐਵੇਂ ਝੂਠ ਝਾੜ ਕੋਈ ਨਹੀਂਗਾ, ਹੁਣੇ ਰੰਗ ਉੱਡ ਗਏ ਸੀ।
ਰੋਟੀਆਂ ਕਿੰਨੀਆਂ ਮਰਜੀ।
ਲਾ ਲਓ ਟਾਟਾ ਡੋਲੀਆਂ।
ਲੈ ਜਾ ਜਾ ਜਾ। ਕਰੀ ਜਾਂਦੇ ਕੰਮ ਧੰਦਾ ਕੋਈ ਕਿ ਨਹੀਂ ਹੈ?
ਉਹ ਆਂਦਾ ਕਿ ਤੁਸੀਂ ਸਾਨੂੰ ਘਿਓ ਘਿਓ ਨੀ ਜੋੜ ਕੇ ਦੇ
ਘਿਓ ਨਹੀਂ ਦਿੰਦੇ ਯਾਰ। ਕੋਈ ਨਹੀਂ ਬੰਦੀ, ਤੁਹਾਡੇ ਵਾਸਤੇ ਪੰਜੀਰੀ ਬਣਾਉਣੀ ਅਸੀਂ।
ਨਹੀਂ, ਉਦੋਂ ਤਾਂ ਲੱਗੇ ਸੀ ਤੇ ਰਸੋਈ 'ਚ ਖਾਣ ਪਾਣ ਖੁੱਲ੍ਹਾ ਸੀ, ਹੁਣ ਐ
ਲਓ ਵੀ। ਬਾਹਰ ਵੇਚ ਸਕਦੇ ਆ।
ਰਸੋਈ ਖਾਲੀ ਆ।
ਹੈ।
ਅੱਗੇ ਨਾ ਬਈ ਜਦੋਂ ਕੰਮ ਕਰਦੇ ਸੀ, ਰਸੋਈ 'ਚ ਖਾਣ ਪੀਣ ਨੂੰ ਖੁੱਲਾ ਹੁੰਦਾ ਸੀ, ਮੂੰਹ ਚੱਲਦਾ ਰਹਿੰਦਾ ਸੀ ਸਾਰੀ ਦਿਹਾੜੀ।
ਹਾਂ, ਐਰ ਕਿਤੇ ਰਸੋਈ ਬਣਦੀ ਪਈ ਆ।
ਐਨਕੀ ਇਹਦੀ ਆ ਵੀ ਰਸੋਈ 'ਚ ਲੱਗੇ ਖਾਣ ਪੀਣ ਨੂੰ ਆਈ।
ਹਾਲੇ ਤਾਂ ਰਸੋਈ ਤਿਆਰ ਹੋਊਗੀ ਫੇਰ ਹੀ ਆ ਖਾਣ ਪੀਣ ਨੂੰ ਕੋਈ ਬਣੂਗਾ।
ਆਪਾਂ ਸੈਸਰੀ ਲਿਆਈਏ ਤੇ ਸਮਾਨ ਰੱਖੋ ਖਾਣ ਵਾਲਾ ਵਿੱਚ।
ਚਲੋ ਚਲੋ। ਹੈ ਮੋਟੋ, ਕਿੱਧਰੋਂ ਕਿਹੜੇ ਕੱਢ ਕੱਢੀਏ?
ਕੱਢ ਲਿਆ ਤਾਂ ਤਾਂ ਵੀ ਔਖੀ, ਤੇ ਜੇ ਮੈਂ ਬਹਿ ਜਾਂਦੀ ਤਾਂ ਵੀ ਔਖੀ।
ਉਹੀ ਤਾਂ ਗੱਲ ਆ ਹਨਾ, ਕਹਿ ਮੇਰੇ ਤੁਰਦੀ ਫਿਰਦੀ ਵੀ ਨਹੀਂ ਜਰਦੀ।
ਨਹੀਂ ਵੀ ਜੇ ਮੈਂ ਬੈਠੀ ਨਹੀਂ ਤਾਂ ਨਹੀਂ ਜਰਦੇਗੇ।
ਗੱਗੂ, ਸਮਝਾ ਜਾ ਕੇ ਯਾਰ ਮੰਮੀ ਨੂੰ ਆਪਣੀ ਨੂੰ, ਮੂੰਹ ਸੁੱਜਦਾ ਜਾਂਦਾ ਇਹਦਾ ਦਿਨੋਂ ਦਿਨ ਗੱਲਾਂ ਕਰ ਕਰਕੇ। ਹੈ ਆਈ ਜਾਂਦੇ ਈ। ਕਿਵੇਂ ਵਧੀਆ ਕੰਮ ਹੋ ਰਿਹਾ ਅੰਦਰ ਵੇਲਾ, ਇਹ ਦੱਸ।
ਹੋਈ ਜਾਂਦਾ ਤੇ।
ਪੱਥਰ ਲਵਾਤਾ ਵਾ?
ਉਹਨਾਂ ਦੀਆਂ ਮੋਰੀਆਂ ਜਾਂਦੇ ਆ ਉਹ।
ਹੈ ਭੈਣ ਜੀ? ਮੋਰੀਆਂ ਮੂਰੀਆਂ ਤਾਂ ਕਰ ਦੇਣਗੇ ਸਹੀ, ਮੇਰੀ ਗੱਲ ਸੁਣੋ।
ਬਾਥਰੂਮ 'ਚ ਤੂੰ ਪਲਸਤਰ ਕੀਤਾ ਨਾ? ਬਾਥਰੂਮ 'ਚ ਤੂੰ ਪਲਸਤਰ ਕੀਤਾ ਨਾ ਥੱਲੇ ਅੱਜ? ਤੂੰ ਕੀਤਾ ਨਾ? ਆ ਜਾ ਆ ਜਾ। ਤੁਸੀਂ ਵੀ ਰਸੋਈ ਦਾ ਕੁਝ ਘੈਂਟ ਬਣਾ ਦਿਓ। ਤੁਸੀਂ ਵੀ ਕਰ ਲਓ ਕੁਝ ਰਸੋਈ ਜੋਗਾ।
ਸਾਰੇ ਜਾਣੇ ਸੁਣ ਲਓ।
ਲੈ ਆ ਵੇਖ ਕਿੱਦਾਂ ਬਣਾਏ ਜੋੜ, ਕਿੱਦਾਂ ਲਾਏ ਕਿੰਨੇ, ਤੋਬਾ ਤੋਬਾ।
ਬੋਰਡ ਹੀ ਨਹੀਂ ਦਿੰਦਾ ਯਾਰ। ਹਲੋ, ਸਾਨੂੰ ਬੋਰਡ ਹੀ ਨਹੀਂ ਦਿੰਦਾ ਕੋਈ।
ਆਪਦਾ ਹੀ ਬੋਰਡ ਬਣਾਇਆ ਹੈ ਨਾ।
ਖੋ ਕੇ ਲੈ ਜਾਂਦੇ ਯਾਰ, ਸਾਨੂੰ ਕਿਹੜਾ ਕੋਈ ਸਮਝਦਾ ਇੱਥੇ। ਬਈ ਇਹ ਸਭ ਤੋਂ ਵਧੀਆ ਚੀਜ਼ ਆ ਯਾਰ।
ਹੁਣ ਤੁਹਾਡੇ ਤੋਂ ਬੋਰਡ ਕੋਈ ਖੋਹ ਤਾਂ ਨਹੀਂ ਸਕਦਾ।
ਹਰੇਕ ਕੰਮ ਤੇ ਜਾ ਕੇ ਮੈਂ ਇਹ ਟੈਕਨੋਲੋਜੀ ਵਰਤਦਾ ਹੁੰਦਾ ਬਈ।
ਅਗਲਾ ਹੱਥ ਲਾਵੇ ਤੇ ਦੰਦਲ।
ਇਹਦੇ ਤੇ ਬਾਈ ਜੀ A to Z ਸਾਰਿਆਂ ਦੀਆਂ ਕੁੰਡੀਆਂ ਹੀ ਲੱਗਦੀਆਂ ਹੁੰਦੀਆਂ ਨਾ, ਜਿੰਨੇ ਵੀ ਮਿਸਤਰੀ ਆਉਂਦੇ ਆ ਸਾਹਮਣੇ ਕੁੰਡੀ ਸਿੱਟਣੀ ਹੁੰਦੀ, ਪਲੱਗ ਹੈ ਨਹੀਂਗਾ।
ਨਾਲ ਹੀ ਆਦੀ ਬੋਤਲ ਚਾਹ ਵਾਲੀ ਲੈ ਕੇ ਉਹ ਜਾਂਦਾ।
ਉਹ ਜਾਂਦਾ ਹੋ ਗਿਆ।
ਓਏ ਹਾਲਿਆ ਵੀ ਵਿੱਚੇ ਹੀ ਆਉਂਦੇ ਆ। ਤੁਸੀਂ ਐਡਾ ਥਰਮੋਸ਼ਾ ਲੈ ਚੱਲਾਂ। ਉਹ ਚਾਹ ਲੈ ਕੇ ਆ ਜਾ, ਭੱਜ ਕੇ ਚਾਹ ਲੈ ਕੇ ਆ ਜਾ। ਬੱਠਲ ਬੁੱਠਲ ਛੱਡ, ਚਾਹ ਲੈ ਕੇ ਆ ਪਹਿਲਾਂ। ਆ ਬੱਠਲ ਬੁੱਠਲ ਛੱਡ ਕੇ ਚਾਹ ਲੈ ਗਿਆ। ਉਹ ਜਾ ਯਾਰ, ਚਾਹ ਲੈ ਆ ਜਾ ਯਾਰ।
ਉਹ ਧਰਮੇ ਚਾਹ ਲੈ ਆ।
ਚਾਹ ਮੁੱਕ ਗਈ, ਚਾਹ ਲੈ ਆਓ। ਸਾਡੇ ਤੇ ਚਾਹ ਦਾ ਰੌਲਾ। ਸ਼ਾਹ ਤੇਰਾ ਨੰਬਰ ਮੰਗ ਰਹੇ ਮੇਰੇ ਤੋਂ ਲੋਕੀ। ਬਾਹਰ ਚੱਲਦੇ ਆਪਾਂ, ਬਾਹਰ ਜਾ ਕੇ ਸ਼ਾਹ ਦਾ ਮੈਂ ਕਟਨ ਦਾ ਬਾਰੇ ਜੋ ਵੀ ਚੀਜ਼ਾਂ ਨੰਬਰ ਮੰਗ ਰਹੇ ਮੇਰੇ ਤੋਂ। ਗਿੰਦਰ ਘਰੇ ਅੱਜ ਪ੍ਰੋਗਰਾਮ ਸੀ। ਉਹ ਗਿੰਦਰ, ਤੇਰਾ ਮੂੰਹ ਕਿਨੇ ਕਾਲਾ ਕੀਤਾ ਏ? ਉਹ ਚਪੇੜਾ ਮਾਰੀਆਂ ਨਾ।
ਕਿੰਨੇ ਕਰਤਾ?
ਇਹ ਸਾਡੇ ਪਿੰਡਾਂ ਵਿੱਚ ਆ ਗਿਆ ਕਿ ਨਹੀਂ ਰਾਸ਼ਨ ਸਾਡੇ ਲਈ ਟਾਈਮ ਨਾਲ? ਗਿੰਦਰ ਨੂੰ ਪਤਾ ਅੱਜ ਜ਼ਿੰਮੇਵਾਰੀ ਜ਼ਿਆਦੀ ਆ, ਅੱਜ ਰੋਟੀ ਪਾਣੀ ਉੱਥੇ ਪਹੁੰਚਦਾ ਕਰੀਏ, ਠੀਕ ਆ ਕਿ ਨਹੀਂ?
ਤੇ ਹੋਰ ਤਾਂ ਹੀ ਗਿੰਦਰ ਲੈ ਆਇਆ।
चलो जी चलो, ये पैटर्न बनेगा। हाँ ठीक है, ये बनाएंगे इसको। कैसे बनेगा?
ऐसे बनेगा।
नहीं ऐसे नहीं बनेगा, हाँ कॉर्नर का बनेगा ऐसे, जैसे वो बना रहा है। नहीं ऐसे नहीं बनेगा यार, ऐसे बनेगा।
हाँ अभी कटेगा,
ਇਹ ਕੱਟ ਮਤਲਬ ਜਿਹੜੇ ਪਰਦੇ ਹੁੰਦੇ ਵੱਡੇ ਵੱਡੇ ਹੁੰਦੇ ਨਾ, ਸਿਰੇ ਵਾਲੇ ਪਰਦੇ, ਤੇ ਆ ਜਿੱਦਾਂ ਦੇ ਵਾਲਪੇਪਰ ਦੇ ਵਿੱਚ ਅੱਛਾ ਕੰਮ। ਮਾੜਾ ਸ਼ਾਹ ਪਰਦਿਆਂ ਦਾ ਦਿਖਾਈ ਕੀ
ਜੈਜ਼ ਦੀ ਫਾਈਲ ਦੇਈ।
ਮਤਲਬ ਯਾਰ ਮੈਂ ਮੋਟਾ ਜਿਹਾ ਵਿਖਾ ਦੇਣਾ ਤੁਹਾਨੂੰ।
ਆ ਨੈਟ ਵਾਲਾ ਪਰਦਾ ਪਿੱਛੇ ਲੱਗਦਾ।
ਨੈਟ ਵਾਲਾ ਪਰਦਾ ਜਿਹੜਾ ਪਿੱਛੇ ਲੱਗਦਾ ਹੁੰਦਾ, ਜਿਹੜੇ ਡਬਲ ਪਰਦੇ ਲੱਗਦੇ ਹੁੰਦੇ ਯਾਰ ਭਾਰੇ ਭਾਰੇ, ਇਹ ਘਰੇ ਆਣ ਕੇ ਤੁਹਾਡੇ ਮੇਜਰਮੈਂਟ ਲੈ ਲੈਣਗੇ ਤੇ ਘਰੇ ਸਿੱਧਾ ਸਮਾਨ ਆਣ ਕੇ ਫਿੱਟ ਕਰਨ ਦੀ ਜ਼ਿੰਮੇਵਾਰੀ ਵੀ ਇਹਨਾਂ ਦੀ ਆ। ਸ਼ਾਹ ਹੋਰ ਪੈਟਰਨ ਵਿਖਾਇਓ ਜਿੱਦਾਂ ਦੇ ਮਰਜ਼ੀ ਯਾਰ, ਉਹ ਬਹੁਤ ਜ਼ਿਆਦੀਆਂ ਫਾਈਲਾਂ ਨਾ, ਕੈਟਲੌਗ ਹੀ ਬਹੁਤ ਜ਼ਿਆਦੀ ਪਈ ਆ, ਜਿਵੇਂ ਗੱਡੀ ਭਰੀ ਪਈ ਕੈਟਲੌਗਾਂ ਨਾਲ ਇਹਨਾਂ ਦੀ। ਆ ਉਹ
ਦਿਖਾਉਣਾ।
ਦਿਖਾਇਓ।
ਆ ਬੈੱਡਾਂ ਦੇ ਕੱਪੜੇ।
ਆ ਬੈੱਡਾਂ ਦੇ ਜਿੱਦਾਂ ਦੇ ਪੈਟਰਨ ਮਰਜ਼ੀ ਤੁਸੀਂ ਕਰਵਾ ਸਕਦੇ ਆ।
ਨੇੜੇ ਜਾਣ ਕੇ ਨਹੀਂ ਲੱਗਾ ਉਹਦੇ।
ਲਓ ਜੀ, ਬਾਕੀ ਹੋਰ ਚੀਜ਼ਾਂ ਦਿਖਾਇਓ ਸ਼ਾਹ ਜੀ।
ਕਰਾ ਦਿੰਦਾ, ਵਿਖਾ ਹੀ ਦਿੰਦਾ ਵੀ।
ਆਹ ਵਾਲਪੇਪਰ ਦੀ ਕੁਆਲਿਟੀ ਯਾਰ, ਮਤਲਬ ਜਿੱਦਾਂ ਤੁਹਾਡੇ ਘਰ ਜਵਾਕ ਆ, ਜਿੱਦਾਂ ਮੰਨ ਲਓ ਤੁਹਾਡੇ ਕੋਈ ਪ੍ਰੋਬਲਮ ਆ ਰਹੀ ਨਾ ਸਲਾਬ ਸਲੂਬ ਦੀ, ਉੱਥੇ ਬੈਸਟ ਆਏ ਤੇ ਸੋਹਣਾ ਬਹੁਤ ਆ। ਮੋਰ ਵਾਲਾ ਦਿਖਾਇਓ, ਮੋਰ ਵਾਲਾ। ਆ ਨੈਟ ਤੇ ਤੁਸੀਂ 200% ਵੇਖਣਾ, ਇੱਥੇ ਮੋਰ ਵਾਲਾ ਇਹ ਆ ਰਿਹਾ ਜੀ। ਲਓ ਜੀ, ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਏ। ਆ ਦੇਖੋ, ਇਹ ਉਹ ਵਾਲਪੇਪਰ ਨਹੀਂ ਜਿਹੜੇ ਲੋਕੀ ਛੱਤਾਂ ਤੇ ਕਰ ਲਾ ਦਿੰਦੇ, ਇਹ ਤਾਂ ਮਤਲਬ ਸੀਨਰੀਆਂ ਟਾਈਪ ਬਣ ਜਾਂਦਾ ਯਾਰ। ਆਰਟ ਆ, ਇਹਨੂੰ ਆਪ ਆਰਟ ਕਹਿ ਸਕਦੇ ਆ। ਬਾਕੀ ਆ ਦੇਖ, ਸਾਈਜ਼ ਤੁਹਾਡਾ ਮਿਣ ਕੇ ਆਉਣਾ, ਫੇਰ ਵਾਲਪੇਪਰ ਕੱਟਿਆ ਜਾਣਾ ਤੇ ਐ ਚੱਕੀ ਜਾਣੀ ਗਰੀਬੀ। ਲਿਆਓ ਜੀ ਸ਼ਾਹ ਜੀ, ਪਰਦਿਆਂ ਵਾਲੀ ਹੋਰ ਕੁਆਲਿਟੀ ਕੱਢੋ ਜੀ। ਇਹ ਤਾਂ ਹੋ ਗਏ ਸੀਗੇ ਆਪਣੇ ਬੈੱਡ ਵਾਲੇ ਪਰਦੇ ਆ ਗਏ, ਪਰ ਇੱਕ ਚੀਜ਼ ਆ ਬਹੁਤ ਘੈਂਟ ਹੈ। ਇਹ ਚੋਂ ਕੀਤਾ ਨਾ ਪਰ ਸਿਲੈਕਟ ਕੁਛ?
ਨਹੀਂ, ਜੈਜ਼ ਚੋਂ ਕੀਤਾ। ਜੈਜ਼ ਦੀ ਫਾਈਲ ਦਿਖਾਈ ਕਿੱਥੇ ਆ ਬਈ?
ਆ ਰਿਹਾ।
ਲਿਲਨ।
ਇਹਦੇ 'ਚ ਆਪਾਂ ਪਰਦੇ ਮੈਂ ਤੁਹਾਨੂੰ ਦੱਸ ਦਿੰਦਾ ਡਨ ਕੀਤਾ। ਇਹ ਆ ਲਓ ਜੀ, ਤੇ ਆ ਪਿੱਛੇ ਜਾਲੀ ਵਾਲਾ ਇਹ ਡਨ ਕੀਤਾ। ਤੇ ਸ਼ਾਹ ਜੀ ਆਪਦਾ ਨੰਬਰ ਦੱਸਿਓ।
7837885099।
ਓਕੇ ਜੀ, ਤੇ ਵਿਜ਼ਿਟ ਓਵਰਆਲ ਪੰਜਾਬ ਕਿ ਇੰਡੀਆ ਸਾਰੀ ਜੀ?
All over Punjab. Punjab.
Punjab 'ਚ ਚੱਕ ਦੇਣਗੇ ਗਰੀਬੀ ਤੁਹਾਡੀ ਚੱਕ। ਮਤਲਬ ਇਹਨਾਂ ਦੇ ਤੁਸੀਂ ਇੰਸਟਾਗ੍ਰਾਮ ਕੀ ਆਪਣਾ?
Simranjeet Singh 1994।
Okay okay.
ਟਿਕ ਲੱਗਾ ਹੋਇਆ, ਵੈਰੀਫਾਈਡ ਕੰਮ।
ਬਾ ਤੁਹਾਨੂੰ ਪਤਾ ਲੱਗ ਜੂ ਉੱਤੇ ਤੁਹਾਨੂੰ ਕੰਮ ਦਾ ਅੰਦਾਜ਼ਾ। ਪ੍ਰਿੰਟਰੈਸਟ ਤੋਂ ਕੋਈ ਵੀ ਡਿਜ਼ਾਈਨ ਚੱਕੋ ਯਾਰ, ਇਹਨਾਂ ਤੋਂ ਡਨ ਕਰਵਾ ਲਓ। ਮਤਲਬ ਇੰਟੀਰੀਅਰ ਵੀ ਸਾਰਾ ਕਰ ਦਿੰਦੇ ਆਪਾਂ ਡਨ, ਮਤਲਬ ਗੁੱਡ ਕਰ ਦਿੰਦੇ ਕੰਮ।